ਲਓ ਜੀ, ਇਹ jannat ਵੈਰਾਈਟੀ ਲੱਗੇ ਆ ਜੀ ਚੈੱਕ ਕਰਨ। ਨੋਨੀਓ ਸੀਡ ਦੀ jannat ਵੈਰਾਈਟੀ ਸਭ ਤੋਂ ਮਿੱਠਿਆਂ ਦੁਹਾਣਿਆਂ ਦੇ ਵਿੱਚ ਇਹਦੀ ਗਿਣਤੀ ਕੀਤੀ ਜਾਂਦੀ ਹੈ। ਬਹੁਤ ਸਾਰਿਆਂ ਕਿਸਾਨ ਵੀਰਾਂ ਨੂੰ ਜਾਂ ਕਿਚਨ ਗਾਰਡਨਿੰਗ ਵਾਲਿਆਂ ਨੂੰ ਇਸ ਵੈਰਾਈਟੀ ਦਾ ਪਤਾ ਨਹੀਂ। ਇੰਪੋਰਟਡ ਵੈਰਾਈਟੀ ਹੈ। ਕੱਟੋ ਬਾਬਾ ਜੀ। ਬਹੁਤ ਮਿੱਠੀ ਵੈਰਾਈਟੀ ਹੁੰਦੀ ਹੈ ਇਹ ਤੇ ਮਿਠਾਸ ਦੂਜੀਆਂ ਸਾਰੀਆਂ ਵੈਰਾਈਟੀਆਂ ਨਾਲੋਂ ਵੱਧ ਹੈ। ਨਿਊਟ੍ਰੀਸ਼ਨ ਵੈਲਿਊ ਦੂਜੀਆਂ ਸਾਰੀਆਂ ਵੈਰਾਈਟੀਆਂ ਨਾਲੋਂ ਵੱਧ ਹੁੰਦੀ ਹੈ ਇਹ 'ਚ ਤੇ ਪਾਣੀ ਦੂਜੀਆਂ ਸਾਰੀਆਂ ਵੈਰਾਈਟੀਆਂ ਨਾਲੋਂ ਵੱਧ ਹੋਲਡ ਕਰਦੀ ਹੈ ਜੀ ਇਹ। ਤੇ ਬਹੁਤ ਸ਼ਾਨਦਾਰ ਵੈਰਾਈਟੀ ਹੈ ਤੇ ਇਸੇ ਤਰੀਕੇ ਦੀ ਇਹ ਵੈਰਾਈਟੀ ਰਹਿੰਦੀ ਹੈ ਜੀ। ਇਹ ਗੋਲ ਰਹਿਣੀ ਹੈ, ਇਹ ਲੰਬਾਈ 'ਚ ਨਹੀਂ ਆਉਣੀ ਤੇ ਹੋਲਡਿੰਗ ਕਪੈਸਿਟੀ ਬਹੁਤ ਸ਼ਾਨਦਾਰ ਹੈ ਜੀ। ਮਹਿੰਗਾ ਵੀ ਬਹੁਤ ਆਉਂਦਾ ਜੀ ਬੀਜ ਦਾ, ਲੱਖ ਰੁਪਏ ਦੇ ਲਾਗੇ ਬੰਨੇ ਕਿਲੋ ਬੀ ਆਉਂਦਾ ਇਹਦਾ। ਲਓ ਜੀ, ਕਰੋ ਚੈੱਕ। ਜਿਹੜਾ ਮਰਜ਼ੀ ਦੁਹਾਣਾ ਇਹਦੇ ਨਾਲ ਤੁਸੀਂ ਲਾ ਕੇ ਦੇਖ ਲਓ, ਚਾਹੇ ਸੈਂਚਰੀ ਲਾ ਲਓ, ਜਿਹੜਾ ਮਰਜ਼ੀ ਲਾ ਲਓ, ਸਾਰਿਆਂ ਤੋਂ ਵੱਧ ਮਿੱਠਾ ਇਹ ਨਿਕਲੂ। ਠੀਕ ਹੈ ਜੀ। ਇੱਕ ਆਹ ਪੀਲਾ ਹੈ ਜੀ, ਇਹਦੇ ਬਾਰੇ ਆਪਾਂ ਵੀਡੀਓ ਬਾਅਦ ਚ ਪਾਉਨੇ ਆ ਤੁਹਾਨੂੰ, ਇਹ ਵੀ ਤੁਹਾਨੂੰ ਚੈੱਕ ਕਰਾਉਨੇ ਆ। ਇੱਕ ਆਪਾਂ ਅੱਗੇ ਜਿਹੜਾ ਅੰਦਰੋਂ ਪੀਲਾ ਦੁਹਾਣਾ, ਉਹਦੀ ਵੀਡੀਓ ਵੀ ਪਾਵਾਂਗੇ ਜੀ। jannat ਤੋਂ ਸ਼ੁਰੂ ਕਰਕੇ ਤਿੰਨ ਵੈਰਾਈਟੀਆਂ ਵਿਖਾਵਾਂਗੇ ਤੁਹਾਨੂੰ, ਤਿੰਨੇ ਸ਼ਾਨਦਾਰ।